ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਣੇ ਆ, ਵਧੀਆ ਹੋਣੇ ਆ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ। ਆਪਾਂ ਜਿਹੜਾ ਅੱਜ ਸੂਟ ਲੈ ਕੇ ਆਏ ਆ, ਉਹ ਹੈਗੇ ਜੀ ਮਸ਼ੀਨ ਵਰਕ ਦੇ। ਤੁਹਾਨੂੰ ਰੇਟ ਵੀ ਦੱਸਾਂਗੇ, ਸਾਰਾ ਕੁਝ ਨਾਲ ਹੀ ਦੱਸਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨਾਲ ਬਣੇ ਰਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਕਮੈਂਟ ਕਰਕੇ ਦੱਸਿਓ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ। ਸਭ ਤੋਂ ਪਹਿਲਾ ਸੂਟ ਆ ਜਿਹੜਾ, ਇਹ ਰਾਮਟੈਕਸ ਕਾਟਨ ਦੇ ਵਿੱਚ ਆ। ਇਹਦਾ ਗਲਾ ਬਣਿਆ ਹੋਇਆ ਜੀ ਤੇ ਸਾਰੇ ਫਰੰਟ ਦੇ ਉੱਪਰ ਬੂਟੀ ਆ। ਬਹੁਤ ਜ਼ਿਆਦਾ ਸੋਹਣਾ ਵਰਕ ਹੈਗਾ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਤੇ ਆਹ ਵਾਲੀ ਆਊਗੀ ਜੀ ਇਹਦੀ ਬਾਜੂ ਦੇ ਉੱਪਰ ਵਰਕ। ਪਿੰਕ ਕਲਰ ਦਾ ਸੂਟ ਆ, ਮਜੰਟਾ ਨਾਲ ਇਹਦੇ ਉੱਤੇ ਆਪਾਂ ਵਰਕ ਕੀਤਾ ਗਾ ਤੇ ਰਾਮਟੈਕਸ ਕਾਟਨ ਆ ਜੀ ਇਹ। ਸਟੱਫ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਗਾ। ਜੇ ਤੁਸੀਂ ਇਹਨੂੰ ਕਾਟਨ ਤੇ ਬਣਵਾਉਣਾ ਚਾਹੁੰਦੇ ਹੋ, ਕਾਟਨ ਤੇ ਬਣਵਾ ਸਕਦੇ ਹੋ। ਜੇ ਕਿਸੇ ਹੋਰ ਸਟੱਫ ਤੇ ਬਣਵਾਉਣਾ ਤਾਂ ਹੋਰ ਤੇ ਵੀ ਬਣਵਾ ਸਕਦੇ ਹੋ, ਉਹ ਤੁਹਾਡੀ ਇੱਛਾ ਜੀ। ਤੇ ਇਹ ਸੂਟ ਦੇ ਨਾਲ, ਇਸ ਸਟੱਫ ਦੇ ਨਾਲ ਤੇ ਵਰਕ ਦੇ ਨਾਲ ਇਹ ਸੂਟ ਦਾ ਪ੍ਰਾਈਸ 1800 ਰੁਪਏ ਜੀ। ਜੇਕਰ ਤੁਸੀਂ ਹੋਰ ਤੇ ਕਰਵਾਉਣਾ, ਉਹ ਉਸ ਹਿਸਾਬ ਨਾਲ ਆਪਾਂ ਵਾਧਾ ਘਾਟਾ ਹੋ ਜਾਊਗਾ ਜੀ। ਤੇ ਜੇਕਰ ਤੁਸੀਂ ਦੁਪੱਟਾ ਲੈਣਾ ਹੋਵੇ ਤਾਂ ਦੁਪੱਟਾ ਵੀ ਤੁਸੀਂ ਡਾਈ ਕਰਵਾ ਕੇ ਆਪਾਂ ਨਾਲ ਵੇਅਰ ਕਰ ਦਾਂਗੇ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਅਗਲਾ ਸੂਟ ਹੈ ਜੀ ਜਿਹੜਾ, ਇਹ ਬਣਿਆ ਹੋਇਆ ਹੈ ਜੀ ਪਸ਼ਮੀਨੇ ਦੇ ਉੱਪਰ। ਬਹੁਤ ਸੋਹਣਾ ਪਸ਼ਮੀਨਾ ਜੀ। ਕੁਆਲਿਟੀ ਆਪਾਂ ਇੱਕ ਨੰਬਰ ਲਾਉਣੇ ਆ ਜੀ, ਜਿਹੜਾ ਵੀ ਵਰਕ ਆਪਾਂ ਕਰਦੇ ਆ ਵਧੀਆ ਸਟੱਫ ਹੀ ਲਾਉਣੇ ਆਗੇ ਸਾਰਾ। ਤੇ ਇਹ ਆਊਗਾ ਜੀ ਘੇਰੇ ਦੇ ਉੱਪਰ ਵਰਕ, ਬਹੁਤ ਸੋਹਣਾ ਕੰਮ ਹੋਇਆ ਹੋਇਆਗਾ। ਤੇ ਬੋਟਲ ਗ੍ਰੀਨ ਦਾ ਸੂਟ ਹੈ ਜੀ ਇਹ ਕਲਰ। ਤੇ ਆਹ ਆਊਗਾ ਜੀ ਇਹਦੇ ਬਾਹਾਂ ਦੇ ਉੱਪਰ ਵਰਕ। ਬਾਹਾਂ ਵੀ ਕਾਫੀ ਹੈਵੀ ਨੇ ਤੇ ਘੇਰਾ। ਜੇ ਤੁਹਾਨੂੰ ਪਸੰਦ ਆ, ਤੁਸੀਂ ਇਹ ਸੂਟ ਵੀ ਜੇਕਰ ਬਾਏ ਕਰਨਾ ਚਾਹੁੰਦੇ ਹੋ, ਇਹ ਵੀ ਬਾਏ ਕਰ ਸਕਦੇ ਹੋ। ਤੇ ਜੇ ਤੁਸੀਂ ਕਿਸੇ ਹੋਰ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਹੋਰ ਕਲਰ ਤੇ ਵੀ ਬਣਵਾ ਸਕਦੇ ਹੋ। ਆਹ ਦਿਓ ਇੰਚੀ ਟੇਪ, ਦਾ ਘੇਰਾ ਮਿਣ ਕੇ ਦੱਸ ਦਈਏ ਵੀ ਕਿੰਨਾ ਹੈ।
ਜੇ ਤੁਸੀਂ ਇਹ ਸੂਟ ਵੀ ਬਾਏ ਕਰਨਾ, ਇਹਦਾ ਘੇਰ ਆਊਗਾ ਜੀ 23 ਇੰਚ ਤੱਕ ਬਣ ਜਾਊਗਾ ਜੀ ਇਹ ਸੂਟ। ਬਸ 22.5, 23 ਦੋਨੇ ਘੇਰੇ ਹੀ ਬਣ ਜਾਣਗੇ। ਜੇ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ। ਤੇ ਸੂਟ ਦਾ ਪ੍ਰਾਈਸ ਹੈ ਜੀ 1800 ਰੁਪਈਆ। 1800 ਦੇ ਵਿੱਚ ਤੁਸੀਂ ਇਹ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਸ਼ਿਪਿੰਗ ਆਪਣੀ ਪਹਿਲਾਂ ਵੀ ਫ੍ਰੀ ਹੁੰਦੀ ਸੀ ਜੀ, ਹੁਣ ਵੀ ਆਪਾਂ ਸ਼ਿਪਿੰਗ ਫ੍ਰੀ ਹੀ ਕਰਾਂਗੇ। ਅਗਲਾ ਸੂਟ ਹੈਗਾ ਜੀ ਮਸਟਰਡ ਕਲਰ ਦਾ। ਮਸਟਰਡ ਕਲਰ ਦਾ ਸੂਟ ਆ, ਕਾਫੀ ਹੈਵੀ ਹੈ ਇਹ ਸੂਟ ਤੇ ਇਹ ਵੀ ਪਸ਼ਮੀਨੇ ਦੇ ਉੱਪਰ ਹੀ ਬਣਿਆ ਹੋਇਆ ਹੈਗਾ। ਜੇ ਤੁਸੀਂ ਇਦਾਂ ਹੀ ਬਾਈ, ਜੇ ਇਹ ਵਾਲਾ ਸੂਟ ਵੀ ਬਾਈ ਕਰਨਾ ਹੋਇਆ, ਇਹ ਵੀ ਕਰ ਸਕਦੇ ਹੋ। ਜੇ ਕਿਸੇ ਹੋਰ ਸਟੱਫ ਤੇ ਡਿਜ਼ਾਈਨ ਬਣਾਉਣਾ ਹੋਇਆ, ਉਹ ਵੀ ਬਣਾ ਸਕਦੇ ਹੋ। ਨੇੜੇ ਕਰਕੇ ਦਿਖਾ ਦਿਓ। ਆਹ ਇਹਦਾ ਗਲਾ ਆਊਗਾ ਜੀ। ਬਹੁਤ ਸੋਹਣਾ ਨੀਟ ਤੇ ਕਲੀਨ ਕੰਮ ਹੋਇਆ ਹੋਇਆ ਹੈਗਾ। ਆਹ ਇਹਦੀ ਬਾਜੂ ਦੇ ਉੱਪਰ ਆਊਗਾ ਜੀ। ਤੁਸੀਂ ਇਹਦੇ ਨਾਲ ਮਹਿਰੂਨ ਦੁਪੱਟਾ ਲੈ ਸਕਦੇ ਹੋ ਤੇ ਜੇ ਦੁਪੱਟਾ ਡਾਈ ਕਰਵਾ ਕੇ ਲੈਣਾ, ਉਦਾਂ ਵੀ ਆਪਾਂ ਨਾਲ ਲਾ ਕੇ ਦੇਵਾਂਗੇ। ਪਰ ਵਿਦਆਊਟ ਦੁਪੱਟੇ ਤੋਂ ਇਹ ਸੂਟ ਦਾ ਪ੍ਰਾਈਸ ਹੈ 1800 ਰੁਪਏ ਜੀ। ਜੇ ਤੁਸੀਂ ਹੋਰ ਕਲਰ ਤੇ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਜੇ ਕਿਸੇ ਹੋਰ ਸਟੱਫ ਤੇ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਇਹ ਸਾਰੇ ਸੂਟ ਅੱਜ ਪਸ਼ਮੀਨੇ ਦੇ ਉੱਪਰ ਹੀ ਬਣੇ ਹੋਏ ਆ ਜੀ। ਇੱਕ ਇਹ ਵੀ ਨਵਾਂ ਸਟੱਫ ਹੀ ਆਇਆ ਜੀ, ਇਹ ਵੀ ਪਸ਼ਮੀਨੇ ਦੇ ਉੱਪਰ ਹੀ ਆ। ਇਹਦੇ ਵਿੱਚ ਛਿੰਬ ਜਿਹੇ ਬਣੇ ਹੋਏ ਆ ਸਾਰੇ ਦੇ ਵਿੱਚ। ਇਹ ਵੀ ਰਾਮਟੈਕਸ ਪਸ਼ਮੀਨਾ। ਇਹ ਵੀ ਬਹੁਤ ਸੋਹਣਾ ਲੱਗਦਾ ਜੀ ਸੂਟ। ਆਹ ਇਹਦੀ ਬਾਜੂ ਦੇ ਉੱਪਰ ਆਊਗਾ ਜੀ। ਰਾਮਟੈਕਸ ਦਾ ਪਸ਼ਮੀਨਾ ਲੱਗਿਆ ਹੋਇਆ ਜੀ ਇਹਨੂੰ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਇਹ ਸੂਟ ਦਾ ਪ੍ਰਾਈਸ ਵੀ 1800 ਰੁਪਏ ਹੈ ਜੀ। ਸ਼ਿਪਿੰਗ ਬਿਲਕੁਲ ਫ੍ਰੀ ਆ। ਤੁਸੀਂ ਘਰ ਬੈਠੇ ਸੂਟ ਆ ਜਿਹੜਾ ਮੰਗਵਾ ਸਕਦੇ ਹੋ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਤੁਸੀਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਆਪਣਾ ਜਿਹੜਾ ਨੰਬਰ ਚੱਲ ਰਿਹਾ 9501305927, ਇਹ ਨੰਬਰ ਤੇ ਤੁਸੀਂ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਜੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।